ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ punjab ਗੌਰਵ ਯਾਦਵ ਦੀਆਂ ਹਦਾਇਤਾਂ ਉੱਤੇ ਸੂਬੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ropar ਵਿਖੇ ropar police ਵੱਲੋਂ ਅੱਜ ਸਵੇਰੇ ਨਹਿਰੂ ਸਟੇਡੀਅਮ ਵਿਖੇ ਹਾਫ ਮੈਰਾਥਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਉੱਤੇ ਡੀਸੀ ropar ਅਤੇ ਐਸਐਸਪੀ ropar ਵਿਸ਼ੇਸ਼ ਤੌਰ ਉੱਤੇ ਹਾਜ਼ਰ ਸਨ। ਵਧੇਰੇ ਜਾਣਕਾਰੀ ਦਿੰਦੇ ਹੋਏ ਸੀਨੀਅਰ police ਕਪਤਾਨ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ropar police ਵੱਲੋਂ ਜਿੱਥੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਨੌਜਵਾਨਾਂ ਸਮੇਤ ਹਰ ਵਰਗ ਦੇ ਨਸ਼ੇ ਪੀੜਤਾਂ ਨੂੰ ਇਲਾਜ ਕਰਵਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ, ਉੱਥੇ ਹੀ ਸ਼ਹਿਰ ਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਇਸ ਮੈਰਾਥਨ ਦਾ ਆਯੋਜਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ punjab ਸਰਕਾਰ ਵੱਲੋਂ ਚਲਾਈ ਜਾ ਰਹੀ ਨਸ਼ਿਆਂ ਦੇ ਵਿਰੁੱਧ ਇਸ ਮੁਹਿੰਮ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਸਾਰਿਆਂ ਨੂੰ ਜ਼ਰੂਰ ਪਾਉਣਾ ਚਾਹੀਦਾ ਹੈ। ਇਸ ਮੈਰਾਥਨ ਦੇ ਵਿੱਚ ਡੀਸੀ ropar, ਐਸਐਸਪੀ ropar ਤੋਂ ਇਲਾਵਾ police ਅਧਿਕਾਰੀਆਂ ਦੇ ਨਾਲ-ਨਾਲ ਸ਼ਹਿਰ ਦੇ ਲੋਕਾਂ ਅਤੇ ਸਮਾਜ ਸੇਵੀਆਂ ਨੇ ਵੀ ਸ਼ਮੂਲੀਅਤ ਕੀਤੀ। ਇਹ ਮੈਰਾਥਨ ਅੱਜ ਸਵੇਰੇ ਛੇ ਵਜੇ ਨਹਿਰੂ ਸਟੇਡੀਅਮ ਤੋਂ ਸ਼ੁਰੂ ਹੋਈ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਰ, ਕੋਜ਼ ਅੱਜ ਦਾ ਜਿਹੜਾ ਅਹ, ਜਿਹੜਾ ਆਪਾਂ ਮਿਨੀ ਮੈਰਾਥਨ ਕਰ ਰਹੇ ਹਾਂ?
ਅ, ਜ਼ਿਲ੍ਹਾ rupnagar ਦੀ police ਤੇ ਐਡਮਿਨਿਸਟ੍ਰੇਸ਼ਨ ਵੱਲੋਂ punjab ਸਰਕਾਰ ਦੀਆਂ ਹਦਾਇਤਾਂ ਦੇ ਤਹਿਤ, ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ, ਡੀਜੀਪੀ ਐਸਟੀਐਫ ਜਿਹੜੇ ਹੈਗੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਲਗਾਤਾਰ ਜਿਹੜਾ ਹੈਗਾ ਜਿੱਥੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਅਵੇਅਰਨੈਸ ਵੀ ਕ੍ਰੀਏਟ ਕਰ ਰਹੇ ਹਾਂ। ਅ, ਪਿਛਲੇ ਦਿਨੀ ਆਪਾਂ ਇੱਕ ਹਾਕੀ ਮੈਚ ਕਰਾਏ ਸੀਗੇ ਹਾਕਸ ਕਲੱਬ ਵਿੱਚ, ਜਿਹਦੇ ਵਿੱਚ ਕਾਫੀ ਬੱਚਿਆਂ ਨੇ ਤੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਕਾਫੀ ਅੱਛਾ ਜਿਹੜਾ ਹੈਗਾ ਉਹਦਾ ਰੁਝਾਨ ਰਿਹਾ ਸੀਗਾ। ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੰਜ ਤਰੀਕ ਨੂੰ ਆਪਾਂ ਮਿਨੀ ਮੈਰਾਥਨ ਜਿਹੜੀ ਹੈਗੀ ਹੈ ਪੰਜ ਕਿਲੋਮੀਟਰ ਦੀ ਆਪਣੇ ਸ਼ਹਿਰ ਵਿੱਚ ਆਰਗੇਨਾਈਜ਼ ਕੀਤੀ ਸੀਗੀ, ਜਿਹਦੇ ਵਿੱਚ ਯੂਥ ਤੇ ਹੋਰ ਜਿਹੜੇ ਗਰੁੱਪ ਹੈਗੇ ਨੇ ਉਹਨਾਂ ਨੇ ਕਾਫੀ ਚੰਗਾ ਪਾਰਟਿਸਿਪੇਟ ਕੀਤਾ ਹੈਗਾ ਔਰ ਕਾਫੀ ਇਕੱਠ ਹੋਇਆ ਹੈਗਾ। ਤੁਸੀਂ ਹੁਣੇ ਦੇਖਿਆ ਹੋਣਾ ਕਿ ਪੂਰਾ ਹਜੂਮ ਸੀਗਾ ਜਿਹੜਾ ਹੈਗਾ ਇੱਥੋਂ ਹੁਣੇ ਪਾਰਟਿਸਿਪੇਟ ਕਰਕੇ ਗਿਆ ਹੈਗਾ। ਔਰ ਅ, ਲਗਾਤਾਰ ਜਿਹੜਾ ਹੈਗਾ ਜਿਹੜੀ ਅ, ਜ਼ਿਲ੍ਹਾ police ਦੀ ਤੇ ਐਡਮਿਨਿਸਟ੍ਰੇਸ਼ਨ ਦੀ ਮੁਹਿੰਮ ਹੈ ਰਹੀ ਹੈਗੀ ਅਵੇਅਰਨੈਸ ਕ੍ਰੀਏਟ ਕਰਨ ਦੀ, ਉਹਨੂੰ ਅ, ਬਲ ਮਿਲ ਰਿਹਾ ਹੈਗਾ ਲੋਕਾਂ ਦੇ ਪਾਰਟਿਸਿਪੇਸ਼ਨ ਦੇ ਨਾਲ। ਸਾਨੂੰ ਲਗਾਤਾਰ ਸਾਡੇ ਕੰਟਰੋਲ ਰੂਮ ਤੇ ਜਿਹੜੀ ਸਾਡੀ ਹੈਲਪਲਾਈਨਸ ਹੈਗੀਆਂ ਨੇ ਉਹਨਾਂ ਦੇ ਉੱਤੇ ਕਾਲ ਵੀ ਆਉਂਦੀਆਂ ਹੈਗੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਿੱਥੇ ਜਿਹੜਾ ਹੈਗਾ ਇੰਟਰਵੈਂਸ਼ਨ ਕਰਨ ਦੀ ਲੋੜ ਹੈਗੀ ਹੈ, ਔਰ ਲਗਾਤਾਰ ਜ਼ਿਲ੍ਹਾ police ਜਿਹੜੀ ਹੈਗੀ ਉੱਤੇ ਐਕਟ ਵੀ ਕਰ ਰਹੀ ਹੈਗੀ ਹੈ।
ਜਿਹੜੀ ਅਸੀਂ ਮਿਨੀ ਮੈਰਾਥਨ ਕੀਤੀ ਹੈਗੀ, ਇੱਕ ਸੀਰੀਜ਼ ਆਫ ਇਵੈਂਟ the part ਹੈਗਾ, ਜਿਹਦੇ ਵਿੱਚ ਅਸੀਂ ਪ੍ਰੀਵੈਂਟਿਵ ਵੀ ਲੈ ਰਹੇ ਹਾਂ, ਦੂਜਾ ਸਪੋਰਟ ਸਿਸਟਮ ਵੀ ਇੱਕ ਬਿਲਡ ਅਪ ਕਰ ਰਹੇ ਹਾਂ ਲੋਕਾਂ ਵਾਸਤੇ, ਕਿਉਂਕਿ ਨਸ਼ੇ ਦੀ ਜਿਹੜੀ ਸਮੱਸਿਆ ਹੈਗੀ ਇਹ ਬਹੁਤ ਕੰਪਲੈਕਸ ਹੈਗੀ। ਇੰਨਾ ਸਿੰਪਲ ਤਰੀਕੇ ਨਾਲ ਇਹਦਾ ਹੱਲ ਨਹੀਂ ਹੈਗਾ ਕਿ ਜੀ ਸਪਲਾਈ ਰੋਕ ਦਿਓ ਜਾਂ ਜਿਹੜਾ ਪੇਸ਼ੈਂਟ ਹੈਗਾ ਅ, ਉਹਨੂੰ ਇੱਕ ਵਾਰੀ ਦਵਾਈ ਦੇ ਦਿੱਤੀ, ਟਰੀਟਮੈਂਟ ਦਿੱਤਾ ਤਾਂ ਉਹਦੇ ਬਾਅਦ ਉਹ ਠੀਕ ਹੋ ਜਾਣਾ ਹੈਗਾ। ਉਹਨੂੰ ਲਗਾਤਾਰ ਇਹ ਸੁਸਾਇਟੀ ਸਾਡੇ ਸਪੋਰਟ ਦੀ ਲੋੜ ਪੈਂਦੀ ਹੈਗੀ। ਤਾਂ ਜਿੱਥੇ ਇੱਕ ਪਾਸੇ ਸਾਡਾ ਪ੍ਰੀਵੈਂਟਿਵ ਐਕਸ਼ਨ ਹੈਗਾ, ਨਾਲ ਦੀ ਨਾਲ ਅਸੀਂ ਸੁਸਾਇਟੀ ਨੂੰ ਨਾਲ ਲੈ ਕੇ ਇੱਕ ਮਾਹੌਲ ਇਹੋ ਜਿਹਾ ਦਾ ਬਣਾ ਰਹੇ ਹਾਂ ਕਿ ਬੰਦੇ ਨੂੰ ਮੈਂਟਲੀ ਵੀ ਸਟਰੋਂਗ ਇੱਕ ਸਟਰੈਂਥ ਦਿੱਤੀ ਜਾਣ ਤੇ ਉਹਨੂੰ ਇੱਕ ਹੌਸਲਾ ਅਫਜ਼ਾਈ ਹੋ ਸਕੇ ਕਿ ਜੀ ਪੂਰਾ ਸਮਾਜ ਉਹਦੇ ਨਾਲ ਖੜਾ ਹੈਗਾ। ਜੇਕਰ ਕੋਈ ਸਮੱਸਿਆ ਵਿੱਚ ਆ ਵੀ ਗਿਆ ਹੈਗਾ ਤਾਂ ਉਹਨੂੰ ਕਿੱਦਾਂ ਇਹਦੇ ਤੋਂ ਬਾਹਰ ਕੱਢਣਾ ਹੈਗਾ। ਤੇ ਨਾਲ ਹੀ ਨਾਲ ਜਿਹੜਾ ਆਪਣਾ ਯੂਥ ਹੈਗਾ ਜਾਂ ਆਪਣਾ ਫਿਊਚਰ ਹੈਗਾ, ਉਹਨੂੰ ਇਹਦੇ ਤੋਂ ਕਿੱਦਾਂ ਬਚਾਉਣਾ ਹੈਗਾ। ਤਾਂ ਮੈਨੂੰ ਉਮੀਦ ਹੈਗੀ ਕਿ ਇਹੋ ਜ਼ਿਆਦਾ ਸਪੋਰਟ ਤੇ ਆਪ ਸਭ ਦੇ ਨਾਲ ਅਸੀਂ ਮਿਲ ਕੇ ਇਹਨੂੰ ਜ਼ਰੂਰ ਪੂਰਾ ਕਰਾਂਗੇ, ਤਾਂ ropar ਡਰੱਗ ਫ੍ਰੀ ਸਭ ਤੋਂ ਪਹਿਲਾ ਡਿਸਟ੍ਰਿਕਟ ਹੋਊਗਾ ਜਿਹੜਾ ਡਰੱਗ ਫ੍ਰੀ ਹੈਗਾ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਾਂ ਵੱਧ ਤੋਂ ਵੱਧ ਫਿਜ਼ੀਕਲ ਐਕਟੀਵਿਟੀ 'ਚ ਪਾਰਟਿਸਿਪੇਟ ਲਈਏ। ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਤਾਂ ਆਪਣੇ ਪਰਿਵਾਰ ਨਾਲ ਗੱਲ ਕਰਨ ਤੇ ਪ੍ਰਸ਼ਾਸਨ ਨਾਲ ਵੀ ਆ ਕੇ ਉਹ ਸਾਂਝਾ ਕਰ ਸਕਦਾ, ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੋ ਤੇ ਆਪਾਂ ਰਲ ਮਿਲ ਕੇ ਇਹਦਾ ਇਹਨੂੰ ਫਾਈਟ ਵੀ ਕਰਾਂਗੇ ਤੇ ਕਰਬ ਵੀ ਕਰਾਂਗੇ। Thank you.